ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਅਮਰ ਰਹੇ। ਅਮਰ ਰਹੇ, ਅਮਰ ਰਹੇ। ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ। ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ। ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ।
ਅੰਬੇਡਕਰ ਜੀ ਅਮਰ ਰਹੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ। ਸਾਡਾ ਭਗਵਾਨ, ਸਾਡਾ ਭਗਵਾਨ ਬਾਬਾ ਸਾਹਿਬ ਤੁਹਾਡੀ ਸੋਚ ਤੇ।
ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ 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 ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ, ਜੈ ਭੀਮ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਅਸਤੀਫਾ ਦੋ, ਅਸਤੀਫਾ ਦੋ, ਅਸਤੀਫਾ ਦੋ।
ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਮੁਕਤਸਰ ਸਾਹਿਬ ਵੱਲੋਂ ਅਮਿਤ ਸ਼ਾਹ ਜੀ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਜੋ ਮਾੜੇ ਸ਼ਬਦ ਬਾਬਾ ਸਾਹਿਬ ਦੇ ਖਿਲਾਫ ਵਰਤੇ ਹੈ, ਉਸ ਦੀ ਨਿੰਦਾ ਕਰਨ ਲਈ, ਉਸ ਤੋਂ ਅਸਤੀਫਾ ਲੈਣ ਲਈ, ਮੈਮੋਰੰਡਮ ਦੇਣ ਲਈ ਡੀਸੀ ਦਫ਼ਤਰ ਪਹੁੰਚੇ ਹੈ। ਤਾਂ ਮੈਂ ਸਾਡੇ ਜਿੰਨੇ ਵੀ ਸਾਥੀ ਪਹੁੰਚੇ ਹੈ ਸਾਰਿਆਂ ਦੇ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਕਾਰ ਸਿੰਘ ਜੀ ਲੱਖੇਵਾਲੀ, ਸਾਡੇ ਅ, ਜ਼ਿਲ੍ਹੇ ਦੇ ਜਨਰਲ ਸਕੱਤਰ ਮਾਸਟਰ ਸ਼੍ਰੀ ਚੰਦ ਜੀ, ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਐਡਵੋਕੇਟ ਰਜਿੰਦਰ ਕੁਮਾਰ ਜਜੋਰੀਆ ਜੀ, ਸਾਡੇ ਹਲਕਾ ਮਲੋਟ ਦੇ ਪ੍ਰਧਾਨ ਅਨਿਲ ਕੁਮਾਰ ਜਾਟਵ ਜੀ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਮੁਕਤਸਰ ਬੀਬੀਐਫ ਦੇ ਪ੍ਰਧਾਨ ਅਮਰਜੀਤ ਸਿੰਘ ਜੀ ਤੇ ਹੋਰ ਸਾਰੇ ਹੀ ਸਾਥੀ ਇੱਥੇ ਆਏ ਹੈ।
live ਕਿਉਂ ਨਹੀਂ ਚੱਲਦਾ ਪਿਆ ਬਾਈ? ਤੇਰਾ ਉਹ ਨਹੀਂ ਹੋਇਆ ਨਾ, ਤਿੰਨ ਨੱਬੇ ਦਿਨਾਂ ਚ ਸੌ ਉਹ ਹੋਣਾ ਚਾਹੀਦਾ ਫੋਲੋਅਰ।
ਖਾਨੇ ਕੀ ਢਾਬ ਰਮੇਸ਼ ਜੀ, ਸਾਡੇ ਪੰਨੀ ਵਾਲੇ ਤੋਂ ਸੁਖਦੇਵ ਜੀ, ਹੋਰ ਜਿੰਨਾ ਵੀ ਸਾਥੀਆਂ ਦਾ ਨਾਮ ਕਿਤੇ ਰਹਿ ਜੇ ਤਾਂ ਉਹ ਮਹਿਸੂਸ ਨਾ ਕਰਨ, ਕਿਉਂਕਿ ਸਾਰਿਆਂ ਦੇ ਨਾਂ ਕਈ ਵਾਰੀ ਬੰਦਾ ਭੁੱਲ ਜਾਂਦਾ ਹੈ।
ਨੱਬੇ ਦਿਨਾਂ ਤੋਂ ਨੱਬੇ ਤਿੰਨ ਮਹੀਨਿਆਂ ਚ ਸੌ ਫੋਲੋਅਰ ਤੋਂ ਉੱਪਰ ਹੋਣੇ ਚਾਹੀਦੇ ਆ। ਤੇਰਾ ਵੀ ਨਹੀਂ ਚੱਲਦਾ।
ਤਾਂ ਮੈਂ ਸਾਰੇ ਸਾਥੀਆਂ ਵੱਲੋਂ ਅੱਜ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਉਹ ਬਹੁਜਨ ਸਮਾਜ ਪਾਰਟੀ ਤੋਂ ਇਹ ਮੈਮੋਰੰਡਮ, ਅਸੀਂ ਉਹਨਾਂ ਦੇ ਗੇਟ 'ਚ ਖੜੇ ਹਾਂ, ਉਹ ਕਿਰਪਾ ਕਰਕੇ ਗੇਟ ਤੇ ਆਉਣ ਔਰ ਸਾਡਾ ਮੈਮੋਰੰਡਮ ਜਿਹੜਾ ਲੈ ਕੇ ਜਾਣ।
ਮੈਂ ਸ਼ਾਮ ਤੋਂ ਚਲਾ ਕੇ
ਔਰ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਬੜੀ ਸ਼ਾਂਤੀਪੂਰਵਕ ਸਾਡੇ ਵਰਕਰ ਡੀਸੀ ਸਾਹਿਬ ਦੇ ਦਫ਼ਤਰ 'ਚ ਪਹੁੰਚੇ ਹੈ, ਤਾਂ ਉਮੀਦ ਹੈ ਪ੍ਰਸ਼ਾਸਨ ਸਾਨੂੰ ਸਹਿਯੋਗ ਕਰੇਗਾ ਤੇ ਸਾਡਾ ਜਿਹੜਾ ਅਸੀਂ ਮੰਗ ਪੱਤਰ ਦੇਣਾ ਚਾਹੁੰਦੇ ਹਾਂ, ਉਹ ਸਾਥੋਂ ਮੰਗ ਪੱਤਰ ਲਏਗਾ। ਤਾਂ ਮੈਂ ਸਮੂਹ ਸਾਡੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਮੈਂ ਨਾਅਰੇ ਲਾਵਾਂਗਾ, ਤੁਸੀਂ ਨਾਅਰਿਆਂ ਦੇ ਜਵਾਬ ਦੇਣੇ ਆ।
ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਅੱਜ ਦਾ ਜਿਹੜਾ ਮੰਗ ਪੱਤਰ ਹੈ, ਉਹ ਸਾਡੇ ਬਸਪਾ ਹਾਈਕਮਾਨ ਵੱਲੋਂ ਸਾਰੇ ਜ਼ਿਲ੍ਹਾ ਪੱਧਰ ਤੇ ਇਹ ਪ੍ਰੋਗਰਾਮ ਲਿਖਿਆ ਗਿਆ ਹੈ ਕਿ ਜੋ ਅਮਿਤ ਸ਼ਾਹ ਜੀ ਨੇ ਅਮਿਤ ਸ਼ਾਹ ਜੀ ਨੇ ਜੋ ਕਿ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਂ ਤੇ ਇਤਰਾਜ਼ ਮਨਾਇਆ ਹੈ, ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਵੀ ਨਾ ਜਦੋਂ ਵੀ ਕੋਈ ਕੋਈ ਕਿਸੇ ਨੂੰ ਮੰਨਦਾ ਹੈ, ਜਦੋਂ ਬਸਪਾ ਇਤਰਾਜ਼ ਨਹੀਂ ਕਰਦੀ, ਪਰ ਬਸਪਾ ਦੇ ਰਹਿਬਰ, ਸਮਾਜ ਦੇ, ਦਲਿਤ ਸਮਾਜ ਦੇ ਰਹਿਬਰ, ਇਸ ਸੰਵਿਧਾਨ ਦੇ ਨਿਰਮਾਤਾ ਦੇਸ਼ ਦੇ, ਉਸਦੇ ਨਾਂ ਲੈਣ ਤੋਂ ਅਮਿਤ ਸ਼ਾਹ ਨੂੰ ਕੀ ਇਤਰਾਜ਼ ਹੈ? ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਨ ਆਏ ਹਾਂ ਤੇ ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਇਹ ਸਾਡਾ ਮੰਗ ਪੱਤਰ ਸਾਰੇ ਜ਼ਿਲ੍ਹਾ ਪੱਧਰ ਤੇ ਰਾਸ਼ਟਰਪਤੀ ਕੋਲ ਪਹੁੰਚੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਿਤ ਸ਼ਾਹ ਵਰਗੇ ਜਿਹੜੇ ਤੜੀਪਾਰ ਲੀਡਰ ਨੇ, ਉਹ ਬਾਬਾ ਸਾਹਿਬ ਵਰਗੇ ਮਹਾਨ ਤੇ ਦਲਿਤਾਂ ਦੇ ਰੱਬ ਬਾਰੇ ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸ਼ਬਦਾਵਲੀ ਨਾ ਵਰਤਣ ਮਾੜੀ।
ਜਿਵੇਂ ਬੀਜੇਪੀ ਸਰਕਾਰ ਦੇ ਵਿੱਚ ਦਲਿਤਾਂ ਦੇ ਖਿਲਾਫ ਕਾਫੀ ਮੰਨ ਲਓ ਜਿਹੜੇ ਅਤਿਆਚਾਰ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਬੀਜੇਪੀ ਦੀ ਤਾਂ ਸ਼ੁਰੂ ਤੋਂ ਹੀ ਮਾਨਸਿਕਤਾ ਰਹੀ ਹੈ ਕਿ ਵੀ ਇਹਨਾਂ ਜਿਹੜੇ ਦਲਿਤ ਤੇ ਪਿਛੜੇ ਲੋਕਾਂ ਨੂੰ ਜਾਤੀਵਾਦ ਤੇ ਧਰਮਵਾਦ ਦੇ ਵਿੱਚ ਵੰਡ ਕੇ ਤੇ ਉਹਨਾਂ ਦੇ ਰਾਜ ਕਰਨਾ। ਦੇਖੋ, ਜਿਹੜਾ ਸਮਾਜ ਹੈ ਉਹ ਪਚਾਸੀ ਪਰਸੈਂਟ ਹੈ। ਸਾਡੇ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ ਵੀ ਜਿਹੜਾ ਹਾਥੀ ਵਰਗਾ ਸਮਾਜ ਪਚਾਸੀ ਪਰਸੈਂਟ ਵਰਗਾ, ਤੇ ਉਹਨਾਂ ਨੂੰ ਰਾਜ ਭਾਗ ਤੋਂ ਦੂਰ ਰੱਖਿਆ ਗਿਆ ਹੈ ਤੇ ਜਿਹੜੇ ਕੁਝ ਲੋਕ ਸਿਰਫ ਦਸ ਤੋਂ ਪੰਦਰਾਂ ਪਰਸੈਂਟ ਲੋਕ ਨੇ, ਉਹ ਰਾਜ ਭਾਗ ਕਰਦੇ ਨੇ। ਉਹੀ ਨੀਤੀ ਤੇ ਬੀਜੇਪੀ ਕੰਮ ਕਰ ਰਹੀ ਹੈ। ਪਰ ਅਫਸੋਸ ਤਾਂ ਸਾਡੇ ਸਮਾਜ ਤੇ ਸਾਨੂੰ ਕਿ ਉਹ ਉਸ ਗੱਲ ਨੂੰ ਸਮਝ ਨਹੀਂ ਰਿਹਾ। ਬਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਸਾਰੀ ਉਮਰ ਲਾ ਕੇ ਇਸ ਗੱਲ ਨੂੰ ਸਮਝਾਉਂਦੇ ਰਹੇ ਗਏ, ਬਾਬਾ ਸਾਹਿਬ ਇਸ ਗੱਲ ਨੂੰ ਸਮਝਾਉਂਦੇ ਰਹੇ ਗਏ। ਬੀਜੇਪੀ ਨਾ ਅੱਜ ਤੱਕ ਬਣੀ ਹੈ ਦਲਿਤ ਸਮਾਜ ਦੀ ਤੇ ਨਾ ਅੱਗੇ ਬਣੂਗੀ।
ਦਲਿਤ ਸਮਾਜ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਆ?
ਦੇਖੋ, ਦਲਿਤ ਸਮਾਜ ਨੂੰ ਤਾਂ ਮੈਂ ਤਾਂ ਇਹੀ ਅਸਤੀਫਾ ਦੇਣਾ, ਇਹੀ ਜਿਹੜਾ ਸੰਦੇਸ਼ ਦੇਣਾ ਚਾਹੁੰਦਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਦੇ ਵਿੱਚ ਮੋਹਰੀ ਬਣੋ, ਕਾਰੋਬਾਰ ਦੇ ਵਿੱਚ ਮੋਹਰੀ ਬਣੋ ਤੇ ਆਪਣੀ ਸਿਹਤ ਦੇ ਵਿੱਚ ਮੋਹਰੀ ਬਣੋ, ਤਾਂ ਕਿ ਇਹ ਤਿੰਨ ਤਾਕਤਾਂ ਜਿਨ੍ਹਾਂ ਕੋਲ ਹੋਣਗੀਆਂ, ਉਹੀ ਰਾਜ ਭਾਗ ਕਰ ਸਕਣਗੀਆਂ। ਜੇ ਤਿੰਨਾਂ ਚੀਜ਼ਾਂ 'ਚੋਂ ਕੋਈ ਤੁਹਾਡੇ ਕੋਲ ਨਹੀਂ ਹੋਈ ਤਾਂ ਤੁਸੀਂ ਪਹਿਲਾਂ ਵਾਂਗੂ ਹੀ ਲਤਾੜੇ ਜਾਓ।
ਜੇਕਰ ਅਮਿਤ ਸ਼ਾਹ ਮਾਫੀ ਨਹੀਂ ਮੰਗਦਾ, ਦਲਿਤ ਸਮਾਜ ਅੱਗੇ ਤੋਂ ਕੀ ਕੋਈ ਪ੍ਰੋਗਰਾਮ ਲਿਖਣਾ ਚਾਹੁੰਦੀ ਹੈ?
ਦੇਖੋ, ਮੈਂ ਤਾਂ ਜੇ ਅਮਿਤ ਸ਼ਾਹ ਆਪਣੀ ਗਲਤੀ ਨਹੀਂ ਮੰਨਦਾ, ਸਾਰੇ ਸਮਾਜ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਪੁਰਜ਼ੋਰ ਵਿਰੋਧ ਕਰੋ ਤੇ ਲੋਕਾਂ ਨੂੰ ਸਮਝਾਓ ਬੀਜੇਪੀ ਦੀ ਜਿਹੜੀ ਓਛੀ ਮਾਨਸਿਕਤਾ ਹੈ, ਜੋ ਬਾਬਾ ਸਾਹਿਬ ਪ੍ਰਤੀ ਇਸ ਤਰ੍ਹਾਂ ਦੇ ਬਾਬਾ ਸਾਹਿਬ ਦੇ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਵਾਸਤੇ ਉਹਨਾਂ ਲੜਾਈ ਲੜੀ ਹੈ, ਤੇ ਉਹਨਾਂ ਵਾਸਤੇ ਤਾਂ ਉਹਨਾਂ ਦੀ ਮਾੜੀ ਮਾਨਸਿਕਤਾ ਹੋਣੀ ਹੈ।